ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਜਿਹੜੀ ਆਪਣੀ ਅੱਜ ਦੀ ਕਲੈਕਸ਼ਨ ਰਹੂਗੀ ਜੀ, ਬਹੁਤ ਹੀ ਪਿਆਰੇ ਜੀ ਆਪਣੇ ਸਾਰੇ ਨਿਊ ਡਿਜ਼ਾਈਨ ਰੈਡੀ ਹੋਏ ਆ। ਪਾਰਟੀ ਵੇਅਰ ਸੂਟ ਰਹਿਣਗੇ, ਨਿਊ ਜੇ ਕਲਰ ਰਹਿਣਗੇ, ਨਿਊ ਹੀ ਡਿਜ਼ਾਈਨ ਆਪਣੇ ਰਹਿਣਗੇ। ਵੀਡੀਓ ਨੂੰ ਤੁਸੀਂ ਲਾਸਟ ਤੱਕ ਜ਼ਰੂਰ ਦੇਖਿਆ ਕਰੋ ਜੀ, ਕਿਉਂਕਿ ਕਾਫੀ ਮੈਸੇਜ ਮੈਨੂੰ ਆਉਂਦੇ ਆ ਕਿ ਫੈਬਰਿਕ ਕਿਹੜਾ ਆ, ਦੁਪੱਟਾ ਕਿਹੜਾ ਲੱਗਿਆ ਹੋਇਆ ਇਹਦੇ ਨਾਲ, ਤਾਂ ਆਪਾਂ ਪੂਰੀ ਡਿਟੇਲ ਵੀਡੀਓ 'ਚ ਦਿੰਦੇ ਆ। ਵੀਡੀਓ ਬਣਾਉਣ ਦਾ ਪਰਪਸ ਹੀ ਇਹ ਹੈ ਕਿ ਹਰ ਚੀਜ਼ ਦੀ ਡਿਟੇਲ ਆਪਾਂ ਤੁਹਾਨੂੰ ਦੇ ਸਕੀਏ। ਇੰਸਟਾਗ੍ਰਾਮ ਤੇ ਵੀ ਆਪਾਂ ਇਹਨਾਂ ਸੂਟਾਂ ਦੀਆਂ ਵੀਡੀਓ ਅਪਲੋਡ ਕਰਦੇ ਹਾਂ, ਉੱਥੇ ਵੀ ਆਪਣਾ Sukh.designer ਦੇ ਨਾਮ ਤੇ ਪੇਜ ਹੈ, ਤੁਸੀਂ ਉੱਥੇ ਵੀ ਚੈੱਕ ਕਰ ਸਕਦੇ ਹੋ। ਸਕਰੀਨ ਦੇ ਉੱਪਰ ਆਪਣਾ ਨੰਬਰ ਆ ਰਿਹਾ ਜੀ, ਇਹ ਆਪਣਾ WhatsApp number ਹੈ। ਇਹਨਾਂ ਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ। ਹਾਂਜੀ, ਆਪਾਂ ਸ਼ੁਰੂ ਕਰਦੇ ਹਾਂ। ਆਪਣਾ ਫਰਸਟ ਸੂਟ ਰਹੂਗਾ ਜੀ, ਪਿਓਰ ਸਿਲਕ ਦੇ ਉੱਪਰ ਰਹੂਗਾ। ਕਲਰ ਸ਼ੇਡ ਇਹ ਬਹੁਤ ਹੀ ਪਿਆਰਾ ਤੇ ਬਹੁਤ ਹੀ ਟ੍ਰੈਂਡ ਦੇ ਵਿੱਚ ਵੀ ਚੱਲ ਰਿਹਾ ਹੈ ਸ਼ੇਡ, ਤੇ ਸ਼ੇਡ ਹੈ ਹੀ ਬਹੁਤ ਪਿਆਰਾ ਇਹ। ਇਹ ਫੁੱਲ ਹੈਵੀ ਦੇ ਵਿੱਚ ਸੂਟ ਰੈਡੀ ਹੋਇਆ, ਟੋਟਲੀ ਹੈਂਡ ਵਰਕ ਦਾ ਪੀਸ ਰਹੂਗਾ। ਠੀਕ ਹੈ ਜੀ। ਇਹ ਆ ਗਿਆ ਜੀ ਇਹਦਾ ਨੈਕ, ਨੈਕ ਲਾਈਨ ਆ ਗਈ ਇਹਦੀ, ਤੁਸੀਂ ਚੈੱਕ ਕਰੋ। ਟੋਟਲੀ ਦਬਕੇ ਦਾ ਕੰਮ ਰਹੂਗਾ ਜੀ ਇਹਦਾ। ਆਪਾਂ ਤੁਹਾਨੂੰ ਕਲੋਜ਼ ਇਸ ਲਈ ਦਿਖਾਉਂਦੇ ਹਾਂ ਕਿ ਤੁਹਾਨੂੰ ਹਰ ਚੀਜ਼ ਵਰਕ ਵਗੈਰਾ ਦਾ ਪਤਾ ਚੱਲ ਸਕੇ। ਤੁਸੀਂ ਚੈੱਕ ਕਰੋ, ਟੋਟਲੀ ਦਬਕੇ ਦਾ ਕੰਮ ਰਹੂਗਾ ਇਹਦੇ ਵਿੱਚ। ਠੀਕ ਹੈ ਜੀ। ਬਹੁਤ ਪਿਆਰੀ ਜੀ ਨੈਕ ਰੈਡੀ ਹੋਈ ਆ। ਇਹਦੇ ਵਿੱਚ ਆਪਾਂ ਦੋ ਤਿੰਨ ਤਰ੍ਹਾਂ ਦੀਆਂ ਬੂਟੀਆਂ ਐਡ ਔਨ ਕੀਤੀਆਂ, ਚੈੱਕ ਕਰੋ ਤੁਸੀਂ। ਇਹ ਵੀ ਬਹੁਤ ਪਿਆਰੀ ਜਿਹੀ ਤਾਂ ਮਤਲਬ ਭਰਮੀਆਂ ਬੂਟੀਆਂ ਦਿੱਤੀਆਂ ਹੋਈਆਂ ਫਰੰਟ ਤੇ, ਟੋਟਲੀ ਦਬਕੇ ਦਾ ਕੰਮ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਫਰੰਟ ਤੇ ਇਹਦੇ ਬੂਟੀਆਂ ਰਹਿਣਗੀਆਂ। ਇਹਦਾ ਸਲੀਟਸ ਤੇ ਕੰਮ ਆ ਗਿਆ, ਸਲੀਟਸ ਆ ਗਈਆਂ ਤੇ ਫੁੱਲ ਹੈਵੀ ਦੇ ਵਿੱਚ ਘੇਰਾ ਆ ਗਿਆ। ਘੇਰੇ ਤੇ ਪੂਰਾ ਹੈਵੀ ਬਾਰਡਰ ਆ ਜਾਂਦਾ, ਚੈੱਕ ਕਰੋ ਤੁਸੀਂ। ਬਹੁਤ ਹੀ ਪਿਆਰਾ ਜਿਹਾ ਇਹਦਾ ਪੂਰਾ ਬਾਰਡਰ ਦਿੱਤਾ ਹੋਇਆ ਆਪਾਂ। ਸਲੀਟਸ ਤੇ ਵੀ ਇਦਾਂ ਵਰਕ ਦਿੱਤਾ, ਪੂਰੇ ਫਰੰਟ 'ਚ ਬੂਟੀਆਂ ਐਡ ਔਨ ਕਰਤੀਆਂ ਆਪਾਂ। ਨੈਕ ਆ ਗਈ, ਇਹਦੀਆਂ ਸਲੀਵਸ ਤੇ ਕੰਮ ਆ ਗਿਆ ਜੀ। ਬਾਰਡਰ ਦਿੱਤਾ ਹੋਇਆ ਆਪਾਂ ਸਲੀਵਸ ਦੇ ਉੱਪਰ ਐਂਡ ਬੂਟੀਆਂ ਐਡ ਔਨ ਕੀਤੀਆਂ ਹੋਈਆਂ, ਪੂਰੀ ਸਲੀਵਸ ਦੇ ਉੱਪਰ ਬੂਟੀਆਂ ਆ ਜਾਣਗੀਆਂ ਇਦਾਂ ਤੇ ਬਾਰਡਰ ਆ ਗਿਆ। ਫੁੱਲ ਹੈਵੀ ਆ ਜੂਗੀ ਆਪਣੀ ਸ਼ਰਟ। ਇਹਦਾ ਫਰੰਟ, ਇਹਦੀ ਪੂਰੀ ਬੈਕ ਤੇ ਵੀ ਆਪਾਂ ਬੂਟੀ ਐਡ ਔਨ ਕਰਤੀ, ਇਹ ਬੈਕ ਤੇ ਬੂਟੀ ਐਡ ਕਰਤੀ ਆਪਾਂ। ਕਲਰ ਬਹੁਤ ਪਿਆਰਾ ਹੈ ਜੀ ਇਹ। ਐਂਡ ਇਹਦੀ ਸਲਵਾਰ, ਇਹਦੇ ਉੱਪਰ ਆਪਾਂ ਪੂਰਾ ਜਾਲ ਦਿੱਤਾ ਜੀ। ਇਹ ਸੋਲਾਂ ਸਤਾਰਾਂ ਇੰਚ ਤੱਕ ਇਹਦਾ ਜਾਲ ਜਾਊਗਾ। ਇਹ ਮੂਹਰੀ ਰੈਡੀ ਕੀਤੀ ਹੈ, ਪੂਰਾ ਬਾਰਡਰ ਆ ਜਾਊਗਾ ਐਂਡ ਪੂਰੀ ਸਲਵਾਰ ਦੇ ਉੱਪਰ ਆਪਾਂ ਇਹਦਾ ਜਾਲ ਦਿੱਤਾ ਹੈ ਗੋਟਾ ਪੱਤੀ ਦਾ, ਪੂਰਾ ਭਰਮਾ ਪਟਿਆਲਾ ਸਲਵਾਰ ਰੈਡੀ ਹੋਈ ਹੈ। ਤੇ ਕੰਮ ਤੁਸੀਂ ਚੈੱਕ ਕਰੋ, ਅਸੀਂ ਪ੍ਰੋਪਰ ਬੈਕ ਤੱਕ ਇਦਾਂ ਕੰਮ ਦਿੱਤਾ ਹੋਇਆ।
ਪੂਰਾ ਬੈਕ ਤੱਕ ਕੰਮ ਦਿੱਤਾ ਹੋਇਆ। ਪਟਿਆਲਾ ਸਲਵਾਰ ਹੈ, ਫੁੱਲ ਹੈਵੀ ਸਲਵਾਰ ਆ। ਕਈ ਵਾਰ ਹੁੰਦਾ ਕਿ ਆਪਾਂ ਇੰਨਾ ਕੁ ਕੰਮ ਦੇ ਦਿੰਦੇ ਆ ਤਾਂ ਬੈਕ ਜਿਹੜੀ ਹੈ ਉਹ ਖਾਲੀ ਰਹਿ ਜਾਂਦੀ। ਜਦੋਂ ਆਪਾਂ ਉਹ ਵੇਅਰ ਕਰਾਂਗੇ ਤਾਂ ਉਹ ਚੀਜ਼ ਵਧੀਆ ਨਹੀਂ ਲੱਗਦੀ ਬੈਕ ਤੋਂ। ਇਸ ਕਰਕੇ ਮੈਨੂੰ ਹੁੰਦਾ ਕਿ ਆਪਣਾ ਪ੍ਰੋਪਰ ਕੰਮ ਹੋਏ, ਜਿਹੜਾ ਜਦੋਂ ਆਪਾਂ ਇਹ ਚੀਜ਼ ਨੂੰ ਵੇਅਰ ਕਰੀਏ ਤਾਂ ਸਲਵਾਰ ਨੂੰ, ਹੈਵੀ ਸਲਵਾਰ, ਤਾਂ ਬੈਕ ਤੋਂ ਇਹ ਬਹੁਤ ਪਿਆਰੀ ਲੱਗੂਗੀ। ਠੀਕ ਹੈ ਜੀ, ਫੁੱਲ ਪਟਿਆਲਾ ਸਲਵਾਰ ਹੈ ਜੀ, ਬਹੁਤ ਪਿਆਰਾ ਜਿਹਾ ਜਾਲ ਰੈਡੀ ਹੋਇਆ ਇਹਦੇ ਉੱਪਰ। ਤੁਸੀਂ ਜਦੋਂ ਸਾਨੂੰ ਮੇਜ਼ਰਮੈਂਟ ਸੈਂਡ ਕਰਦੇ ਹੋ ਤਾਂ ਪਲੀਜ਼ ਇਹ ਚੀਜ਼ ਜ਼ਰੂਰ ਮੈਂਸ਼ਨ ਕਰਿਆ ਕਰੋ ਸਲਵਾਰ ਦੀ, ਕਿ ਆਪਾਂ ਪਾਕਿਸਤਾਨੀ ਸਲਵਾਰ ਰੱਖਣੀ ਹੈ ਜਾਂ ਆਪਾਂ ਪਟਿਆਲਾ ਸਲਵਾਰ ਰੱਖਣੀ। ਦੇਖੋ ਜੀ, ਇਹ ਪਟਿਆਲਾ ਸਲਵਾਰ ਹੈ, ਇਹਨਾਂ ਤੇ ਫੈਬਰਿਕ ਵੀ ਜ਼ਿਆਦਾ ਲੱਗਦਾ ਤਾਂ ਵਰਕ ਵੀ ਜ਼ਿਆਦਾ ਹੁੰਦਾ। ਜਦੋਂ ਆਪਾਂ ਬੈਕ ਤੱਕ ਇਹਦਾ ਵਰਕ ਕਰਦੇ ਹਾਂ ਤਾਂ ਇਹ ਚੀਜ਼ਾਂ ਤੇ ਟਾਈਮ ਵੀ ਜ਼ਿਆਦਾ ਲੱਗਦਾ। ਠੀਕ ਹੈ ਜੀ, ਫੁੱਲ ਪਟਿਆਲਾ ਸਲਵਾਰ ਆ ਗਈ ਆਪਣੀ ਤੇ ਇਹਦੇ ਨਾਲ ਜਿਹੜਾ ਦੁਪੱਟਾ ਰੈਡੀ ਹੋਇਆ ਜੀ, ਬਹੁਤ ਹੀ ਪਿਆਰਾ ਰੈਡੀ ਹੋਇਆ। ਫੁੱਲ ਹੈਵੀ ਦੇ ਵਿੱਚ ਆਪਾਂ ਨੇ ਦੁਪੱਟਾ ਰੈਡੀ ਕੀਤਾ। ਜਿੱਦਾਂ ਬ੍ਰਾਈਡ ਹੁੰਦਾ, ਉਹ ਆਨੰਦ ਕਾਰਜ ਤੇ ਇਹਨੂੰ ਵੇਅਰ ਕਰ ਸਕਦੀ ਆ। ਗੁਰਦੁਆਰਾ ਸਾਹਿਬ ਵਿੱਚ ਹੁਣ ਸੂਟ ਅਲਾਓ ਆ ਤਾਂ ਆਪਾਂ ਸੂਟ ਵੇਅਰ ਕਰਨਾ ਹੁੰਦਾ ਹੁੰਦਾ ਤਾਂ ਉਹਦੇ ਅਕੋਰਡਿੰਗ ਆਪਾਂ ਇਹ ਕਨਸੈਪਟ ਰੈਡੀ ਕੀਤਾ ਆ। ਫੁੱਲ ਹੈਵੀ ਦਾ ਦੁਪੱਟਾ ਰੈਡੀ ਹੋਇਆ। ਬਾਕੀ ਕਲਰ ਆਪਣੀ ਚੁਆਇਸ ਹੁੰਦੀ ਹੈ ਜੀ, ਰੈੱਡ, ਮਹਿਰੂਨ, ਜਿਹੜਾ ਵੀ ਤੁਸੀਂ ਕਹੋਗੇ, ਚੁਆਇਸ ਦੇ ਅਕੋਰਡਿੰਗ ਕਲਰ ਰੱਖਿਆ ਆਪਾਂ। ਇਹ ਵੀ ਦੁਪੱਟਾ ਬਹੁਤ ਹੀ ਪਿਆਰਾ ਰੈਡੀ ਹੋਇਆ, ਹੈਵੀ ਦੁਪੱਟਾ ਫੁੱਲ ਜਾਲ ਦੇ ਵਿੱਚ, ਫੋਰ ਸਾਈਡ ਦੁਪੱਟੇ ਦੇ ਬਾਰਡਰ ਆ ਜਾਊਗਾ। ਫਿਨਿਸ਼ਿੰਗ ਆਪਾਂ ਬੇਸ ਕਲਰ ਦੀ ਰੱਖੀ ਹੈ ਕਿਉਂਕਿ ਇਹਨਾਂ ਨੂੰ ਬੇਸ ਕਲਰ ਦੀ ਪਸੰਦ ਸੀ। ਤੁਸੀਂ ਚਾਹੋ ਤਾਂ ਗੋਲਡਨ ਵੀ ਦੇ ਸਕਦੇ ਆ, ਬਟ ਇਹ ਬੇਸ ਹੀ ਫਿਨਿਸ਼ਿੰਗ ਆਪਾਂ ਦਿੱਤੀ ਹੈ ਇਦਾਂ ਪਾਈਪਿੰਗ ਦੇ ਕੇ। ਫੁੱਲ ਹੈਵੀ ਦੇ ਵਿੱਚ ਦੁਪੱਟਾ ਰੈਡੀ ਹੋਇਆ, ਪੂਰੇ ਦੇ ਵਿੱਚ ਜਾਲ ਆ, ਫੋਰ ਸਾਈਡ ਬਾਰਡਰ ਆ ਗਿਆ ਐਂਡ ਜਾਲ ਆ ਗਿਆ ਪੂਰੇ ਦੇ ਵਿੱਚ। ਮੇਨ ਫੰਕਸ਼ਨ ਹੁੰਦਾ ਆਪਣਾ ਘਰ ਦਾ ਤਾਂ ਆਪਾਂ ਉਹਦੇ ਤੇ ਵੇਅਰ ਕਰ ਸਕਦੇ ਹਾਂ। ਹੈਵੀ ਦੁਪੱਟਾ ਰਹੂਗਾ, ਫੋਰ ਸਾਈਡ ਬਾਰਡਰ ਦੇ ਕੇ ਆਪਾਂ ਰੈਡੀ ਕੀਤਾ। ਘਰ ਦਾ ਮੇਨ ਫੰਕਸ਼ਨ ਹੁੰਦਾ, ਉਹਦੇ ਤੇ ਆਪਾਂ ਵੇਅਰ ਕਰ ਸਕਦੇ ਹਾਂ। ਕਲਰ ਆਪਣੀ ਚੁਆਇਸ ਆ, ਇਹਨਾਂ ਦੀ ਚੁਆਇਸ ਦੇ ਅਕੋਰਡਿੰਗ ਆਪਾਂ ਕਲਰ ਰੈਡੀ ਕੀਤਾ। ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਾ ਸਕਦੇ ਹੋ। ਇਹ ਰੈੱਡ ਤੇ ਬਣਿਆ ਸੀ ਜੀ ਆਨੰਦ ਕਾਰਜ ਵਾਸਤੇ। ਪਹਿਲਾਂ ਵੀਡੀਓ ਬਣਾਉਣ ਦਾ ਟਾਈਮ ਨਹੀਂ ਸੀ ਹੈਗਾ ਤਾਂ ਇਸ ਕਰਕੇ ਉਹਦੀ ਆਪਾਂ ਵੀਡੀਓ ਨਹੀਂ ਬਣਾ ਸਕੇ। ਜਿਹੜਾ ਇਹ ਸ਼ੇਡ ਹੈ ਜੀ, ਸ਼ੇਡ ਇਹ ਵੀ ਬਹੁਤ ਜ਼ਿਆਦਾ ਪਿਆਰਾ ਹੈ। ਇਹ ਸ਼ੇਡ ਇਦਾਂ ਦਾ ਕਿ ਆਪਾਂ ਬਾਅਦ ਚ ਕਦੋਂ ਵੀ ਇਹਨੂੰ ਵੇਅਰ ਕਰ ਸਕਦੇ ਹਾਂ, ਜਿੰਨਾ ਟਾਈਮ ਮਰਜ਼ੀ ਆਪਾਂ ਇਹਨੂੰ ਵੇਅਰ ਕਰੀ ਜਾਈਏ। ਇੱਕ ਤਾਂ ਇਹਦੇ ਤੇ ਟੋਟਲੀ ਦਬਕੇ ਦਾ ਕੰਮ ਹੈ ਜੀ, ਇਹ ਆਊਟ ਆਫ ਫੈਸ਼ਨ ਨਹੀਂ ਹੁੰਦਾ, ਗੋਟਾ ਪੱਤੀ ਐਂਡ ਦਬਕਾ ਆ ਜਾਂਦਾ। ਦੂਸਰਾ ਫੈਬਰਿਕ ਪਿਓਰ ਸਿਲਕ ਆ ਗਈ ਤੇ ਕਲਰ ਵੀ ਇਦਾਂ ਦਾ ਕਿ ਆਪਾਂ ਇਹਨੂੰ ਕਦੇ ਵੀ ਵੇਅਰ ਕਰ ਸਕਦੇ ਹਾਂ, ਆਊਟ ਆਫ ਫੈਸ਼ਨ ਨਹੀਂ ਲੱਗੂਗਾ। ਕਈ ਵਾਰ ਹੁੰਦਾ ਕਿ ਆਪਾਂ ਰੈੱਡ ਵਗੈਰਾ ਸੂਟ ਬਾਅਦ ਦੇ ਵਿੱਚ ਨਹੀਂ ਵੇਅਰ ਕਰਦੇ, ਇਹ ਸ਼ੇਡ ਇਦਾਂ ਦਾ ਸਦਾ ਬਹਾਰ ਜਿਹਾ ਸ਼ੇਡ ਹੈ ਤੇ ਸੋਬਰ ਜਿਹਾ ਸ਼ੇਡ ਹੈ, ਇਹਨੂੰ ਕਦੇ ਵੀ ਆਪਾਂ ਵੇਅਰ ਕਰ ਸਕਦੇ ਹਾਂ। ਤੇ ਇਹ ਫੁੱਲ ਹੈਵੀ ਦੁਪੱਟਾ ਜੀ, ਪਿਓਰ ਚਨੌਨ ਦਾ ਦੁਪੱਟਾ ਜੀ, ਜਾਲ ਦੇ ਕੇ ਬੂਟੀਆਂ ਵੀ ਆਪਾਂ ਵਿੱਚ ਦਬਕੇ ਦੀਆਂ ਐਡ ਆਨ ਕੀਤੀਆਂ ਹੋਈਆਂ, ਤੁਸੀਂ ਚੈੱਕ ਕਰੋ।
ਬਹੁਤ ਹੈਵੀ ਦੁਪੱਟਾ ਰੈਡੀ ਹੋਇਆ ਇਹ। ਪਿਆਰਾ ਜਿਹਾ ਸੂਟ ਆਪਣਾ ਰੈਡੀ ਹੋਇਆ। ਬਾ ਹੈਵੀ ਵਰਕ ਕਰਦੇ ਆ ਤਾਂ ਪਿਓਰ ਤੇ ਹੀ ਵਧੀਆ ਲੱਗਦਾ ਹੈ, ਤਾਂ ਕਲਰ ਵੀ ਇਹ ਪਿਓਰ ਦੇ ਆ ਤਾਂ ਪਿਓਰ ਤੇ ਹੀ ਉੱਠ ਕੇ ਆਉਂਦੇ ਆ। ਇਹ ਆਪਣਾ ਬਹੁਤ ਪਿਆਰਾ ਜਿਹਾ ਸੂਟ ਰੈਡੀ ਹੋਇਆ, ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ। ਫੁੱਲ ਹੈਵੀ ਸਲਵਾਰ ਪਟਿਆਲਾ। ਬਾਕੀ ਕਲਰ ਕੰਬੀਨੇਸ਼ਨ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਇਹਨੂੰ ਰੈਡੀ ਕਰਵਾ ਸਕਦੇ ਹੋ। ਹਾਂਜੀ, ਇਹ ਪਿਓਰ ਵੈਲਵਟ ਦੇ ਉੱਪਰ ਰੈਡੀ ਹੋਇਆ ਸੂਟ, ਬਿਲਕੁਲ ਪਿਓਰ ਵੈਲਵਟ ਰਹੂਗੀ ਜੀ। ਵੈਲਵਟ 'ਚ ਕਾਫੀ ਵੈਰਾਈਟੀਆਂ ਆਉਂਦੀਆਂ, ਬਟ ਆਪਾਂ ਪਿਓਰ ਹੀ ਯੂਜ਼ ਕਰਦੇ ਹਾਂ ਕਿਉਂਕਿ ਹੈਂਡ ਵਰਕ ਕਰਨਾ ਹੁੰਦਾ ਆਪਾਂ ਜਦੋਂ ਇਹਦੇ ਉੱਪਰ ਹੈਵੀ ਹੈ, ਫੈਬਰਿਕ ਪਿਓਰ ਹੀ ਠੀਕ ਰਹਿੰਦਾ ਜੀ। ਇਹ ਜੀ ਇਹਦੇ ਉੱਪਰ ਪੂਰਾ ਟੋਟਲੀ ਹੈਂਡ ਵਰਕ ਦਾ ਕੰਮ ਹੋਇਆ। ਇਹਦੇ ਨਾਲ ਆਪਾਂ ਪਿਸਤਾ ਗ੍ਰੀਨ ਕਲਰ ਦਾ ਕੰਬੀਨੇਸ਼ਨ ਰੱਖਿਆ ਬਾਟਮ ਦਾ। ਮੂੰਗੀਆ ਕਲਰ ਹੈ ਜੀ, ਗ੍ਰੀਨ ਮੂੰਗੀਆ ਕਲਰ। ਬਹੁਤ ਜ਼ਿਆਦਾ ਪਿਆਰਾ ਜਿਹਾ ਸੂਟ ਰੈਡੀ ਹੋਇਆ, ਫੁੱਲ ਪਾਰਟੀ ਵੇਅਰ ਸੂਟ ਰਹੂਗਾ। ਇਹਦੀ ਨੈਕ ਲਾਈਨ ਆ ਗਈ ਜੀ। ਇੱਕ ਪਿਸਤਾ ਕਲਰ ਦੀ ਆਪਾਂ ਇਹਦੇ ਨਾਲ ਬਾਟਮ ਰੱਖੀ ਹੈ। ਟੋਟਲੀ ਦਬਕੇ ਦਾ ਕੰਮ ਰਹੂਗਾ। ਬੂਟੀ ਪੂਰੇ ਫਰੰਟ 'ਚ, ਕਲੀਆਂ ਦਾ ਪੈਨਲ, ਬੇਸ ਕਲਰ ਦਾ ਆਪਾਂ ਕਟਦਾਨਾ ਐਡ ਔਨ ਕੀਤਾ ਇਹਦੇ ਵਿੱਚ, ਦਬਕੇ ਦਾ ਕੰਮ ਰਹੂਗਾ। ਨੋਟ ਵਰਕ ਦਿੱਤਾ ਹੋਇਆ ਹੈ, ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ। ਵੈਲਵਟ ਦੇ ਉੱਪਰ ਹਮੇਸ਼ਾ ਦਬਕੇ ਦਾ ਕੰਮ ਹੀ ਉੱਠ ਕੇ ਆਉਂਦਾ, ਠੀਕ ਹੈ ਜੀ। ਤੇ ਟੋਟਲੀ ਆਪਾਂ ਇਹਦੇ 'ਚ ਦਬਕਾ ਐਡ ਔਨ ਕੀਤਾ। ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਇਹ ਬੇਸ ਕਲਰ ਦਾ ਆਪਾਂ ਕਟਦਾਨਾ ਦਿੱਤਾ ਇਹਦੇ ਵਿੱਚ, ਇਹ ਬਹੁਤ ਹੀ ਪਿਆਰਾ ਲੱਗ ਰਿਹਾ, ਯੂਨੀਕ ਜਿਹਾ ਪੀਸ ਰੈਡੀ ਹੋਇਆ। ਸੈਂਟਰ ਪੈਨਲ 'ਚ ਪੂਰੇ ਬੂਟੀ ਆ ਜਾਊਗੀ ਜੀ, ਭਰਮੀ ਕਲੀਆਂ ਆ ਜਾਂਦੀਆਂ ਆ। ਇਹ ਆ ਗਿਆ ਜੀ ਇਹਦਾ ਘੇਰਾ, ਬਹੁਤ ਜ਼ਿਆਦਾ ਪਿਆਰਾ ਜਿਹਾ ਇਹਦਾ ਘੇਰਾ ਰੈਡੀ ਹੋਇਆ, ਤੁਸੀਂ ਚੈੱਕ ਕਰੋ। ਇਹਦੇ ਵਿੱਚ ਆਪਾਂ ਰੇਸ਼ਮ ਦਾ ਟੱਚ ਦਿੱਤਾ ਜੀ, ਇਹ ਬਾਟਮ ਦੇ ਕਲਰ the and colourful ਦਬਕਾ add on ਕੀਤਾ। ਇਹ ਸਾਰਾ ਟੋਟਲੀ ਦਬਕਾ ਹੈ ਜੀ, ਰੇਸ਼ਮ ਨਹੀਂ ਐਡ ਔਨ ਹੋਇਆ, ਦਬਕਾ ਐਡ ਔਨ ਹੋਇਆ ਪੂਰਾ। ਤੁਸੀਂ ਚੈੱਕ ਕਰ ਸਕਦੇ ਹੋ। ਇਹ ਚੀਜ਼ਾਂ ਕੋਸਟਲੀ ਵੀ ਚੱਲੀਆਂ ਜਾਂਦੀਆਂ। ਕਟਦਾਨਾ ਦਿੱਤਾ ਹੋਇਆ ਆਪਾਂ ਬੇਸ ਕਲਰ ਦਾ ਹੀ, ਬਹੁਤ ਹੀ ਪਿਆਰਾ ਜਿਹਾ ਇਹਦੇ ਚ ਬਾਰਡਰ ਐਡ ਔਨ ਹੋਇਆ, ਪੂਰਾ ਦਬਕੇ ਦਾ ਕੰਮ ਆ। ਨੀਚੇ ਆਪਾਂ ਜਿਹੜਾ ਇਹਦੇ ਬਾਰਡਰ ਦਿੱਤਾ ਹੈ, ਤੁਸੀਂ ਚੈੱਕ ਕਰੋ, ਇਹਦੇ ਵਿੱਚ ਵੀ ਨੋਟ ਵਰਕ ਦਿੱਤਾ ਹੋਇਆ। ਇਹ ਸਾਰਾ ਬਾਰਡਰ ਦੇ ਕੇ ਨੋਟ ਵਰਕ ਦਿੱਤਾ ਹੋਇਆ, ਜਾਲ ਦੇ ਕੇ, ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਇਹ ਸੂਟ ਆਪਣਾ ਰੈਡੀ ਹੋਇਆ, ਫੁੱਲ ਪਾਰਟੀ ਵੇਅਰ। ਇਹਦਾ ਸਲੀਵਸ ਤੇ ਕੰਮ ਆ ਗਿਆ ਜੀ, ਪੂਰਾ ਬਾਰਡਰ ਦੇ ਕੇ ਇਦਾਂ। ਜਿਹੜਾ ਘੇਰੇ ਤੇ border add on, same border ਆਪਾਂ ਹੈਵੀ ਸਲੀਵਸ ਤੇ ਕੀਤਾ। ਪੂਰੀ ਬੈਕ ਦੇ ਉੱਪਰ ਬੂਟੀ ਆ ਚੁੱਕੀ। ਇਹ ਬਹੁਤ ਹੀ ਪਿਆਰਾ ਜਿਹਾ ਮੂੰਗੀਆ ਗ੍ਰੀਨ ਕਲਰ ਹੈ ਜੀ। ਵੈਲਵਟ 'ਚ ਸ਼ਾਈਨ ਹੁੰਦੀ ਹੈ, ਕਈ ਵਾਰ ਪ੍ਰੋਪਰ ਸਹੀ ਕਲਰ ਨਹੀਂ ਆਉਂਦਾ, ਠੀਕ ਹੈ ਜੀ। ਇਹਦੀ ਸ਼ਰਟ ਆ ਗਈ ਤੇ ਇਹਦੇ ਨਾਲ ਆਪਾਂ ਪਿਓਰ ਸਿਲਕ 'ਚ ਬੂਟੀ ਵਾਲੀ ਸਲਵਾਰ ਰੱਖੀ ਹੈ। ਪਿਓਰ ਸਿਲਕ ਫੈਬਰਿਕ ਰਹੂਗਾ ਜੀ ਇਹ ਵੀ, ਇਦਾਂ ਵਿੱਚ ਬੂਟੀ ਐਡ ਆਨ, ਪਿਓਰ ਸਿਲਕ ਦੀ ਸਲਵਾਰ ਹੈ। ਇਹ ਤੁਹਾਡੀ ਚੁਆਇਸ ਹੈ, ਤੁਸੀਂ ਸਾਨੂੰ ਦੱਸ ਸਕਦੇ ਹੋ। ਆਪਾਂ ਸੈਮੀ ਬਾਟਮ ਆਪਾਂ ਸੈਮੀ ਵੀ ਰੱਖ ਸਕਦੇ ਹਾਂ, ਬਟ ਇਹ ਪਿਓਰ ਸਿਲਕ ਦੇ ਵਿੱਚ ਹੈ ਬੂਟੀ 'ਚ। ਪਿਸਤਾ ਗ੍ਰੀਨ ਕਲਰ ਦੀ ਕੰਬੀਨੇਸ਼ਨ ਇਹਦਾ ਬਹੁਤ ਜ਼ਿਆਦਾ ਪਿਆਰਾ, ਮੂੰਗੀਆ ਗ੍ਰੀਨ ਨਾਲ ਪਿਸਤਾ ਕਲਰ ਦਾ, ਪਿਸਤਾ ਕਲਰ ਦੀ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਆ। ਸਲਵਾਰ ਤੁਸੀਂ ਪਲੇਨ ਵੀ ਕਰ ਸਕਦੇ ਹੋ, ਬਟ ਇਹ ਆਪਣੀ ਚੁਆਇਸ ਦੇ ਅਕੋਰਡਿੰਗ ਇਹਨਾਂ ਨੂੰ ਬੂਟੀ ਵਾਲੀ ਚਾਹੀਦੀ ਸੀਗੀ।
ਇਹਦੇ ਨਾਲ ਹੈਗਾ ਜੀ ਪਿਓਰ ਔਰਗੈਂਜ਼ਾ ਦਾ ਦੁਪੱਟਾ। ਦੁਪੱਟਾ ਵੀ ਬਹੁਤ ਪਿਆਰਾ ਬਣਿਆ। ਪਿਸਤਾ ਗ੍ਰੀਨ ਕਲਰ ਦਾ ਆਪਾਂ ਦੁਪੱਟਾ ਰੱਖਿਆ ਤੇ ਦੁਪੱਟੇ ਦੇ ਵਿੱਚ ਵੀ ਆਪਾਂ ਜਿੱਦਾਂ ਸ਼ਰਟ 'ਚ ਨੇ ਇਦਾਂ ਬੂਟੀਆਂ ਐਡ ਔਨ ਕੀਤੀਆਂ ਤੇ ਵਿੱਚ ਸਾਰੇ ਸਿੱਪੀ ਸਪਰੈਡ ਕੀਤੀ ਹੋਈ ਹੈ ਇਹਦੇ ਵਿੱਚ, ਤੇ ਬਹੁਤ ਹੀ ਪਿਆਰੀ ਜੀ ਕਿਰਨ ਲੇਸ ਦੀ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਇਹ ਜਦੋਂ ਆਪਾਂ ਵੇਅਰ ਕਰਾਂਗੇ ਤਾਂ ਬਹੁਤ ਹੀ ਜ਼ਿਆਦਾ ਪਿਆਰਾ ਆਪਣਾ ਦੁਪੱਟਾ ਲੱਗੂਗਾ। ਇਦਾਂ ਪਿਓਰ ਔਰਗੈਂਜ਼ਾ ਦਾ ਦੁਪੱਟਾ ਜੀ। ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਪਿਆਰਾ, ਮੂੰਗੀਆ ਗ੍ਰੀਨ ਐਂਡ ਪਿਸਤਾ ਕਲਰ ਦਾ। ਇਹ ਤੁਹਾਡੀ ਚੋਇਸ ਹੈ, ਆਪਾਂ ਕਿਸੇ ਵੀ ਕਲਰ ਤੇ ਰੈਡੀ ਕਰ ਸਕਦੇ ਹਾਂ, ਬਟ ਐਜ਼ it is ਬਣਿਆ ਹੋਇਆ ਵੀ ਇਹ ਬਹੁਤ ਪਿਆਰਾ ਲੱਗ ਰਿਹਾ। ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਪਿਆਰਾ। ਇਹ ਮੈਂ ਦੁਬਾਰਾ ਫੇਰ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਜੀ, ਫੈਬਰਿਕ ਦੀ ਡਿਟੇਲ ਆਪਾਂ ਜਿੱਦਾਂ ਪੂਰੀ ਵੀਡੀਓ 'ਚ ਮੈਂ ਦੱਸਦੀ ਹਾਂ, ਤਾਂ ਪਲੀਜ਼ ਵੀਡੀਓ ਨੂੰ ਤੁਸੀਂ ਸਕਿਪ ਨਾ ਕਰਿਆ ਕਰੋ। ਪਿਓਰ ਵੈਲਵਟ ਦੀ ਸ਼ਰਟ ਰਹੂਗੀ, ਇਹਦੀ ਬਾਟਮ ਹੈ ਜਿਹੜੀ ਸਿਲਕ ਦੀ ਬੁੱਟੀ ਦੇ ਵਿੱਚ ਰਹੂਗੀ, ਪਿਓਰ ਸਿਲਕ ਤੇ ਪਿਓਰ ਔਰਗੈਂਜ਼ਾ ਦਾ ਇਹਦਾ ਦੁਪੱਟਾ ਆ। ਵੀਡੀਓ ਬਣਾਉਣ ਦਾ ਪਰਪਸ ਇਹ ਹੁੰਦਾ ਕਿ ਆਪਾਂ ਹਰ ਚੀਜ਼ ਤੁਹਾਨੂੰ ਦੱਸੀਏ ਤੇ ਦਿਖਾਈਏ ਕਲੋਜ਼। ਵਰਕ ਦੀ ਜਿੱਦਾਂ ਡਿਟੇਲਿੰਗ ਵੀ ਪੂਰੀ ਕਲੋਜ਼ ਮੈਂ ਤੁਹਾਨੂੰ ਦੱਸਦੀ ਆ। ਇਹਦੇ ਵਿੱਚ ਜਿੱਦਾਂ ਆਪਣਾ ਦਬਕੇ ਦਾ ਸਾਰਾ ਕੰਮ ਹੈ, ਕਟਦਾਣਾ ਐਡ ਔਨ ਕੀਤਾ ਹੋਇਆ ਹੈ, ਇਹ ਆਪਣਾ ਸਾਰਾ ਵਿੱਚ ਦਬਕਾ ਐਡ ਔਨ ਕੀਤਾ ਆਪਾਂ ਕਲਰਫੁਲ। ਹਰ ਚੀਜ਼ ਆਪਾਂ ਤੁਹਾਨੂੰ ਕਲੋਜ਼ ਇਸੇ ਲਈ ਦਿਖਾਉਂਦੇ ਆ ਕਿ ਤੁਹਾਨੂੰ ਪਤਾ ਚੱਲ ਸਕੇ। ਇਹ ਐਜ਼ it is ਵੀ ਬਹੁਤ ਪਿਆਰਾ ਕਲਰ ਕੰਬੀਨੇਸ਼ਨ ਹੈ, ਬਾਕੀ ਤੁਸੀਂ ਆਪਦੀ ਚੁਆਇਸ ਦੇ ਅਕੋਰਡਿੰਗ ਵੀ ਬਣਾ ਸਕਦੇ ਹੋ। ਇਹ ਤੁਸੀਂ ਆਲ ਓਵਰ ਵੀ ਰੈਡੀ ਕਰਵਾ ਸਕਦੇ ਹੋ। ਆਪਣਾ ਵੈਲਵਟ ਦੀ ਸ਼ਰਟ ਦੇ ਨਾਲ ਦੁਪੱਟੇ ਦਾ ਥੋੜਾ ਉਨੀ ਕੀ ਫਰਕ ਰਹਿ ਜਾਂਦਾ, ਕਿਉਂਕਿ ਇਹਦੇ ਵਿੱਚ ਸ਼ਾਈਨ ਜ਼ਿਆਦਾ ਹੁੰਦੀ ਆ। ਜੇ ਆਪਾਂ ਇਦਾਂ ਕੰਟਰਾਸਟ ਕਰਦੇ ਆ ਤਾਂ ਇਹ ਬਹੁਤ ਪਿਆਰਾ ਲੱਗਦਾ। ਠੀਕ ਹੈ ਜੀ। ਕਲਰ ਇਹ ਵੀ ਬਹੁਤ ਪਿਆਰਾ ਗ੍ਰੀਨਿਸ਼ ਕਲਰ ਆ, ਪਿਓਰ ਸਿਲਕ ਦਾ ਫੈਬਰਿਕ ਰਹੂਗਾ ਇਹ। ਤੇ ਇਹਦੇ ਪੂਰੇ ਦੇ ਉੱਪਰ ਆਪਾਂ ਇਦਾਂ ਕੰਮ ਕੀਤਾ। ਇਹਦੀ ਨੈਕ ਲਾਈਨ ਆ ਗਈ, ਬਹੁਤ ਹੀ ਪਿਆਰਾ ਜਿਹਾ ਇਹ ਆਪਣਾ ਕੰਮ ਬਣਦਾ। ਕਲੀਆਂ ਦਾ ਪੈਨਲ ਆ ਜਾਂਦਾ ਜੀ, ਪੂਰੀ ਸ਼ਰਟ ਦੇ ਵਿੱਚ ਬੂਟੀ ਆ ਜਾਂਦੀ ਹੈ ਇਦਾਂ। ਠੀਕ ਹੈ। ਕਲਰ ਇਹ ਵੀ ਬਹੁਤ ਪਿਆਰਾ ਜੀ, ਗ੍ਰੀਨ ਜਿਹਾ ਕਲਰ ਆ। ਇਹ ਆ ਗਿਆ ਜੀ ਇਹਦੀਆਂ ਸਲੀਵਸ ਤੇ ਕੰਮ। ਸਲੀਵਸ ਦੇ ਉੱਪਰ ਵੀ ਪੂਰਾ ਬਾਰਡਰ ਦੇ ਕੇ ਬੂਟੀ ਦਿੱਤੀ ਹੋਈ ਹੈ ਤੇ ਇਹਨੂੰ ਆਪਾਂ ਦਿੱਤੀ ਹੈ ਜੀ ਫਿਨਿਸ਼ਿੰਗ ਬਲੂ ਕਲਰ ਦੀ, ਰਾਇਲ ਬਲੂ ਕਲਰ ਦੀ, ਕਿਉਂਕਿ ਇਹ ਕਲਰ ਦੀ ਟਾਈ ਐਂਡ ਡਾਈ ਕੀਤਾ ਆਪਾਂ ਤੇ ਸੇਮ ਕਲਰ ਦੀ ਆਪਾਂ ਇਹਨੂੰ ਦਿੱਤੀ ਹੈ ਫਿਨਿਸ਼ਿੰਗ। ਠੀਕ ਹੈ ਜੀ। ਇਹ ਆ ਗਈ ਇਹਦੀ ਸ਼ਰਟ, ਸਲੀਵਸ ਤੇ ਕੰਮ ਆ ਗਿਆ ਐਂਡ ਇਹ ਆ ਗਈ ਜੀ ਇਹਦੀ ਬਾਟਮ। ਬਾਟਮ ਦੇ ਉੱਪਰ ਵੀ ਹੈਵੀ ਕੰਮ ਹੋਇਆ ਏਦਾਂ। ਇਹ ਆਪਣੀ ਬਾਟਮ ਆ ਗਈ ਜੀ। ਵਰਕ ਤੁਸੀਂ ਚੈੱਕ ਕਰ ਸਕਦੇ ਹੋ, ਬਾਟਮ ਦਾ ਵੀ ਫੁੱਲ ਹੈਵੀ ਦੇ ਵਿੱਚ ਆਪਣਾ ਕੰਮ ਹੋਇਆ, ਸਾਰਾ ਟੋਟਲੀ ਦਬਕੇ ਦਾ ਕੰਮ ਕੀਤਾ ਹੋਇਆ। ਇਹ ਚੈੱਕ ਕਰ ਸਕਦੇ ਹੋ, ਟੋਟਲੀ ਦਬਕੇ ਦਾ ਕੰਮ ਆ ਜਾਂਦਾ, ਹੈਵੀ ਕੰਮ ਆ ਜਾਂਦਾ ਬਾਟਮ ਤੇ। ਸ਼ਰਟ ਦਾ ਫਰੰਟ ਵੀ ਹੈਵੀ ਆ ਜਾਂਦਾ।
ਜੋ ਕਿ ਬਹੁਤ ਹੀ ਪਿਆਰਾ ਲੱਗ ਰਿਹਾ। ਕਲਰ ਇਹ ਵੀ ਬਹੁਤ ਪਿਆਰਾ ਜਿਹਾ ਸ਼ੇਡ ਆ। ਇਹ ਮੂੰਗੀਆ ਗ੍ਰੀਨ ਤੋਂ ਥੋੜਾ ਹਟ ਕੇ ਸ਼ੇਡ ਆ, ਬਹੁਤ ਪਿਆਰਾ ਜਿਹਾ ਇਹ ਸ਼ੇਡ ਆ ਜਾਂਦਾ, ਠੀਕ ਹੈ ਜੀ। ਇਹ ਆ ਗਈ ਇਹਦੀ ਪਾਕਿਸਤਾਨੀ ਸਲਵਾਰ। ਟੋਟਲੀ ਹੈਂਡ ਵਰਕ ਦਾ ਪੀਸ ਰਹੂਗਾ ਜੀ ਹੈਵੀ ਦੇ ਵਿੱਚ। ਆਪਾਂ ਪਹਿਲਾਂ ਵੀ ਇਹ ਵਾਲੇ ਡਿਜ਼ਾਈਨ 'ਚ ਕਾਫੀ ਪੀਸ ਰੈਡੀ ਕੀਤੇ ਆ, ਫਿਰੋਜੀ ਤੇ ਕੀਤੇ ਸੀ, ਗ੍ਰੀਨ ਤੇ ਵੀ ਕੀਤੇ ਆ। ਤੁਸੀਂ ਆਪਣੀ ਪਿਛਲੀ ਵੀਡੀਓ ਚੈੱਕ ਕਰ ਸਕਦੇ ਹੋ। ਇਹ ਆ ਗਿਆ ਜੀ ਇਹਦੇ ਨਾਲ ਦੁਪੱਟਾ। ਪਿਓਰ ਔਰਗੈਂਜ਼ਾ ਦਾ ਦੁਪੱਟਾ ਰੱਖਿਆ ਆਪਾਂ ਇਹਦੇ ਨਾਲ, double shade royal blue and suit ਦੇ ਕਲਰ ਦਾ, ਠੀਕ ਹੈ, ਹਾਫ ਹਾਫ ਡਾਈ ਕਰਕੇ ਤੇ ਪੂਰੇ ਦੁਪੱਟੇ ਤੇ ਹੈਵੀ ਵਰਕ ਕੀਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਆ ਗਿਆ ਜੀ ਆਪਣੇ ਫੋਰ ਸਾਈਡ ਪੱਲਿਆਂ ਤੇ ਵਰਕ ਆ ਜਾਂਦਾ ਇਦਾਂ, ਠੀਕ ਹੈ। ਪੂਰੇ ਦੇ ਵਿੱਚ ਬੂਟੀ ਦਿੱਤੀ ਹੋਈ ਹੈ, ਜਿਹੜੀ ਆਪਣੇ ਮੀਨਸ ਸੂਟ ਦੇ ਵਿੱਚ ਬੂਟੀ ਆ ਜਾਂਦੀ ਹੈ, ਸੇਮ ਬੂਟੀ ਆਪਾਂ ਪੂਰੇ ਦੁਪੱਟੇ 'ਚ ਦਿੱਤੀ ਹੋਈ ਹੈ ਤੇ ਪੂਰੇ ਦੇ ਵਿੱਚ ਸਿੱਪੀ ਸਪਰੈਡ ਹੈ, ਮਤਲਬ ਫੁੱਲ ਹੈਵੀ ਦੁਪੱਟਾ ਆ ਜਾਂਦਾ ਆ। ਫਿਨਿਸ਼ਿੰਗ ਦਿੱਤੀ ਆਪਾਂ ਰਾਇਲ ਬਲੂ ਦੀ ਇਹਨੂੰ ਇੱਦਾਂ, ਜਿਹੜਾ ਕੰਟਰਾਸਟ ਦਿੱਤਾ ਆਪਾਂ। ਬਹੁਤ ਹੀ ਪਿਆਰਾ ਜਿਹਾ ਇਹ ਆਪਣਾ ਪਾਰਟੀ ਵੇਅਰ ਸੂਟ ਰੈਡੀ ਹੁੰਦਾ, blue and green double shade ਦੁਪੱਟੇ ਦੇ ਵਿੱਚ। ਫੁੱਲ ਹੈਵੀ ਦੁਪੱਟਾ ਰੈਡੀ ਹੁੰਦਾ ਜੀ। ਇਹ full party wear suit, totally hand work ਦਾ ਪੀਸ ਰਹੂਗਾ, ਠੀਕ ਹੈ ਜੀ। ਬਾਕੀ ਤੁਸੀਂ ਆਪਣੀ ਕਲਰ ਚੁਆਇਸ ਆਪਣੇ ਅਕੋਰਡਿੰਗ ਕਿਸੇ ਤੇ ਵੀ ਕਰਵਾ ਸਕਦੇ ਹੋ, ਕਿਉਂਕਿ ਆਪਾਂ ਇਹਨਾਂ ਨੂੰ ਕਾਫੀ ਕਲਰਸ ਤੇ ਇਹਨੂੰ ਰੈਡੀ ਕੀਤਾ। ਇਹ ਪਿਓਰ ਸਿਲਕ ਦਾ ਫੈਬਰਿਕ ਹੈ ਜੀ, ਪਿਓਰ ਔਰਗੈਂਜ਼ਾ ਦਾ ਆਪਾਂ ਨੂੰ ਦੁਪੱਟਾ ਰੱਖਿਆ। ਬਾਕੀ ਕਲਰ ਕੰਬੀਨੇਸ਼ਨ ਤੁਸੀਂ ਕੋਈ ਵੀ ਚੇਂਜ ਕਰ ਸਕਦੇ ਹੋ। ਆਪਾਂ ਆਲ ਓਵਰ ਫਰੋਜੀ ਤੇ ਵੀ ਰੈਡੀ ਕੀਤਾ ਸੀਗਾ, ਇਹ ਆਪਣੀ ਚੁਆਇਸ ਹੈ, ਠੀਕ ਹੈ ਜੀ। ਇਹ ਆਪਣੀ ਅੱਜ ਦੀ ਕਲੈਕਸ਼ਨ ਸੀ ਜੀ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਅੱਜ ਵਾਲੇ ਡਿਜ਼ਾਈਨ ਕਿਵੇਂ ਦੇ ਲੱਗੇ। ਵੀਡੀਓ ਵਾਚ ਕਰਨ ਲਈ ਧੰਨਵਾਦ।